ਲੈ ਪਾਥੀਆਂ ਲੈ ਕੇ ਜਾਵਾਂ, ਫਿਰ ਦਾਲ ਪਾਣੀ ਧਰੂੰਗੀ, ਨਾਲੇ ਪਾਣੀ ਤੱਤਾ ਧਰਾਂਗੇ। ਤੇਰਾ ਬੱਠਲ ਭਰ ਕੇ ਪਾਥੀਆਂ ਦਾ ਲੈ ਕੇ ਜਾਵਾਂ, ਨਾਲੇ ਅੱਗ ਬਣ ਜੂ, ਸੇਕ ਲੂੰਗੀ। ਹੋਰ ਕੀ ਕਰੂੰ, ਹੌਲੀ ਹੌਲੀ ਮਸਾਂ ਕਰੂੰਗੀ ਕੰਮ।
ਲੈ ਤਾਈ ਤਾਂ ਵਿਚਾਰੀ ਪਾਥੀਆਂ ਲੈਣ ਆ ਰਹੀ ਹੈ, ਸਾਡੀ ਤਾਂ ਬੁੜੀ ਦਾ ਭੋਰਾ ਸੁੱਖ ਨਹੀਂ, ਸਾਡੀ ਤਾਂ ਘਰੀ ਨਹੀਂ ਖੜਦੀ ਜਮਾ।
ਸੋਕ।
ਤਾਈ ਪਾਥੀਆਂ ਚੱਕਦੀ ਫਿਰਦੀ ਐ?
ਹੋਰ ਪੁੱਤ, ਪਾਥੀਆਂ ਲੈ ਕੇ ਜਾਨੀ ਆਂਗੀ, ਨਾਲ ਤਾਂ ਮੈਂ ਕਿਹਾ ਚੱਲ ਵੀ ਅੱਗ ਬਣ ਜੂਗੀ, ਸੇਕ ਲੂੰਗੀ ਬੈਠੀ, ਤੇ ਨਾਲੇ ਮੈਂ ਕਿਹਾ ਪਾਣੀ ਧਾਣੀ ਤੱਤਾ ਹੋ ਜੂ, ਭਾਂਡੇ ਮਾਂਜ ਲੂੰਗੀ।
ਹੈਂ? ਹਾਂ
ਠੰਡੇ ਨਾਲ ਮਸਲਾ ਮਾਂਜੇ ਨਹੀਂ ਜਾਂਦੇ, ਮੇਰੇ ਬੇਈਆਂ ਹੋ ਜਾਂਦੀਆਂ।
ਤਾਈ ਜੇ ਤੇਰੇ ਹੱਥ ਇੰਨੇ ਖਰਾਬ ਹੋਏ ਪਏ ਆ, ਤੂੰ ਪਾਥੀਆਂ ਕਾਹਨੂੰ ਚੱਕਣ ਆਈ ਆਂ? ਤੂੰ ਮੇਰੀ ਭੈਣ ਨੂੰ ਭੇਜਣਾ ਸੀ।
ਤੇਰੀ ਭੈਣ ਤਾਂ ਪੁੱਤ ਵਗ ਗਈ, ਉਹ ਤਾਂ ਅੱਧੀ ਵਗ ਗਈ, ਪਰਸੋਂ ਕੋ ਛੁੱਟੀਆਂ ਮਿਲ ਗਈਆਂ।
ਵਗ ਵੀ ਗਈ?
ਹੋਰ ਵਗ ਗਈ ਉਹ ਤਾਂ ਭਾਈ। ਹੋਰ ਆਂਹਦੀ ਮੈਂ ਤਾਂ ਜਾਣਾ, ਮੈਂ ਕਿਹਾ ਚੱਲ ਭਾਈ ਵਗ ਜਾ, ਮੈਂ ਤਾਂ ਆਪੇ ਖੇਸ ਕੇ ਨਾ ਭਾਈ ਲੰਘਾਉਂਗੀ 10 ਦਿਨ, ਹੋਰ ਕੀ ਹੈ ਫਿਰ।
ਦੇਖ ਲੈ ਤਾਈ, ਤੂੰ ਤਾਂ ਖੇਈ ਖੇਈ ਕੱਟ ਲੈਨੀ ਐ। ਮੇਰੀ ਬੇਬੇ ਨੇ ਨਾ ਤਾਂ ਮੈਨੂੰ ਹੜ੍ਹ ਦੀਆਂ ਛੁੱਟੀਆਂ 'ਚ ਜਾਣ ਦਿੱਤਾ, ਉਦੋਂ ਬਿਮਾਰ ਹੋ ਗਈ, ਤੇ ਹਜੇ ਤਾਂ ਮੈਂ ਨਾਂ ਹੀ ਨਹੀਂ ਲਿਆ ਉਹਨਾਂ ਕੋਲੇ, ਅੱਜ ਪੁੱਛ ਕੇ ਦੇਖੂੰਗੀ।
ਲੈ ਨਾ ਭਾਈ, ਹੁਣ ਤਾਂ ਉਹ ਗੱਲ ਵਾਂਗੂ ਜਵਾਕਾਂ ਨੂੰ ਭਾਈ ਛੁੱਟੀਆਂ ਮਿਲ ਗਈਆਂ, ਨਾਲੇ ਚੱਲ ਭਾਈ ਜਵਾਕਾਂ ਦਾ ਵੀ ਜੀ ਕਰਦਾ ਉਹਦੇ ਨਾਨਕੀ ਜਾਣ ਨੂੰ ਹਨਾ 6 ਮਹੀਨਿਆਂ ਤੋਂ, ਨਾਲੇ ਚੱਲ ਭਾਈ ਬਹਾਨੇ ਨਾਲ ਤੂੰ ਕੋਈ 4 ਦਿਨ ਲਾ ਆਵੇਂਗੀ, ਵਗ ਜਾ।
ਹੋਰ ਤਾਈ, ਇਹ ਮੇਰੀ ਤਾਂ ਕੁੜੀ ਬਲਾਈ ਰੋਂਦੀ, ਉਹ ਤਾਂ ਮਾਮਾ ਮਾਮਾ ਕਰਦੀ ਐ ਵੀ ਮਾਮਾ ਮੈਨੂੰ ਲੈ ਜਾ ਕੇ, ਮਾਮਾ ਮੈਨੂੰ ਲੈ ਜਾ ਕੇ।
ਹਾਂ।
ਹੁਣ ਮੈਂ ਦੱਸ ਜਵਾਕੜੀ ਨੂੰ ਕੀ ਕਹਾਂ?
ਫਿਰ ਭਾਈ ਜਵਾਕਾਂ ਦਾ ਹੁਣ ਚਾਅ ਹੁੰਦਾ ਤੇ ਮਾਮੇ ਮਾਮੀ ਕੋਲੇ ਜਾਣ ਦਾ, ਉਹਦੇ ਨਾਨੇ ਨਾਨੀ ਕੋਲੇ, ਤੇ ਜਵਾਕਾਂ ਦਾ ਭਾਈ ਹੁਣ ਹੁੰਦਾ ਹੀ ਆ, ਕੁਛ ਨੀ ਹੁੰਦਾ, ਆਪੇ ਕੰਮ ਹੋਈ ਜਾਣਗੇ, ਤੂੰ ਵਗ ਜਾ।
ਹੈਂ? ਹਾਂ ਹੋਰ ਤਾਈ, ਇਹ ਵਗ ਤਾਂ ਜਾਊਂਗੀ, ਜਿੰਨਾ ਚਿਰ ਮੇਰੀ ਬੇਬੇ ਦੇ ਸਾਈਨ ਨਹੀਂ ਨਾ ਹੁੰਦੇ ਓਨਾ ਚਿਰ ਮੈਂ ਜਾ ਨਹੀਂ ਸਕਦੀ। ਐ ਨਹੀਂ ਹੈਗਾ ਵੀ ਮੈਂ ਚੱਕਿਆ ਬੈਗ, ਮੈਂ ਕਹਿਤਾ ਮੈਂ ਤਾਂ ਛੁੱਟੀਆਂ ਮਿਲ ਗਈਆਂ, ਮੈਂ ਜਾਨੀ ਆ, ਜਾਂ ਮੈਂ ਉਹਦੇ ਭਰਾ ਨੂੰ ਫੋਨ ਕਰਤਾ ਮੈਨੂੰ ਲੈ ਜਾ ਕੇ। ਸਾਡੇ ਤਾਂ ਮੇਰੀ ਬੇਬੇ ਦੀ ਬਾਹਲੀ ਚੱਲਦੀ ਐ।
ਹਾਂ ਭਾਈ ਬੇਬੇ ਦੀ ਪੁੱਗਦੀ ਆ ਤੇਰੀ ਦੀ, ਜੇ ਭਾਈ ਹਾਂ ਕਰੂਗੀ ਫੇਰ ਜਾਵੇਂਗੀ ਭਾਈ, ਫੇਰ ਤੈਨੂੰ ਵੀ ਡਰ ਲੱਗਦਾ ਕਲੇਸ਼ ਤੋਂ, ਕੀ ਕਰੇ।
ਹਾਂ ਤਾਈ, ਆਪ ਕਿਹੜਾ ਜਾਂਦੀ ਨਹੀਂ ਸੀ, ਆਪਦੇ ਵੇਲੇ 'ਚ ਵੀ ਤਾਂ ਜਾਂਦੀ ਹੋਊ।
ਜਾਂਦੀ ਸੀ ਭਾਈ, ਹੋਰ ਕੀ, ਹੁਣ ਜਾਂਦੀ ਨੀ ਸੀ, ਜਾਂਦੀ ਸੀ ਭਾਈ, ਕੰਮ ਛੱਡ ਕੇ ਬਥੇਰਾ ਵਗ ਜਾਂਦੀ ਸੀ, ਹੁਣ ਮੈਂ ਦੇਖਦੀ ਸੀ।
ਨਾਲੇ ਮੈਂ ਸੁਣਿਆ ਮੇਰੀ ਦਾਦੀ ਸੀ ਜਿਹੜੀ, ਉਹ ਤਾਂ ਬਲਾ ਨਰਮ ਸੀਗੀ, ਤੇ ਮੇਰੀ ਬੇਬੇ ਦਾ ਸੁਭਾਅ ਭੈੜੀ ਸੀ ਪਹਿਲਾਂ।
ਹੋਰ ਭਾਈ ਤੇਰੀ ਦਾਦੀ ਦਾ ਵਿਚਾਰੀ ਸਾਰਾ ਦਿਨ ਮੂਹਰੇ ਮੂਹਰੇ ਕੰਮ ਕਰਦੀ ਸੀ ਇਹਦੇ ਤੇ, ਇਹ ਤਾਂ ਥੋੜੀ ਜਿਹੀ ਭਾਈ ਉਹੀ ਗੱਲ ਵਾਂਗੂ ਕੰਮ ਕਰਨਾ ਹੁੰਦਾ ਕਰ ਲੈਂਦੀ, ਤੇ ਨਹੀਂ ਇਹ ਤਾਂ ਪਈ ਵੀ ਜਾਂਦੀ ਸੀ ਕੰਮ ਛੱਡ ਕੇ, ਆਖ ਦਿੰਦੀ ਮੈਨੂੰ ਤਾਂ ਪਾਲਾ ਲੱਗਦਾ, ਮੈਨੂੰ ਤਾਂ ਠੰਡ ਲੱਗਦੀ ਐ।
ਕੀ ਕਰਾਂ, ਮੇਰੇ ਨਾਲ ਤਾਂ ਆਪ ਹੁਣ ਹੀ ਕਰਦੀ ਐ, ਜਮਾ ਡੱਕਾ ਨਹੀਂ ਤੋੜਦੀ। ਆ ਹੁਣ ਹੀ ਨਹੀਂ ਪਤਾ ਕਿੱਧਰ ਗਈ ਐ ਕਿੱਧਰ ਨਾ। ਆ ਕੇ ਕੁਛ ਨਹੀਂ ਕਰਾਉਂਦੀ, ਆ ਕੇ ਛੇਤੀ ਜੇ ਨੇ ਆਖੂਗੀ ਜੇ ਰੋਟੀ ਬਣ ਗਈ ਤਾਂ ਭਾਈ ਜੱਕ ਦੇ ਮੈਨੂੰ ਰੋਟੀ ਲਿਆ ਦੇ, ਮੈਂ ਤਾਂ ਰੋਟੀ ਖਾਣੀ ਐ। ਤੇ ਮੈਂ ਗੱਲ ਤਾਂ ਅੱਜ ਕਰੂੰਗੀ ਤਾਈ, ਕੱਲ ਨੂੰ ਪੱਕਾ ਮੈਂ ਵੀ ਫਿਰ ਜਾਊਂਗੀ।
ਨਾ ਵਗ ਜੇ ਭਾਈ, ਫਿਰ ਇਹਨੇ ਛੁੱਟੀਆਂ ਪੂਰੀਆਂ ਹੋ ਜਾਣਗੀਆਂ, ਸਵੇਰੇ ਪੁੱਛੇਂਗੀ ਤੂੰ ਅੱਜ ਪੁੱਛੇਂਗੀ, ਪੁੱਛਣਾ ਕੀ ਹੈ, ਤੂੰ ਆਖ ਭਾਈ ਮੈਂ ਤਾਂ ਜਾਣਾ ਹੈ, ਭਾਈ ਕੁੜੀ ਆਦੀ ਆ ਜੇ ਨਾਨਕੀ ਜਾਣ ਨੂੰ, ਤੂੰ ਬਸ ਕੁੜੀ ਦੇ ਨਾਂ ਲੈ ਦੇ।
ਹਾਂ ਤਾਈ ਇਹ ਨਾਂ ਤਾਂ ਲੈਨੀ ਆ, ਕੁੜੀ ਨੂੰ ਵੀ ਬਰਿਆਲਾਂ ਦੀ ਆ, ਉਹਨੂੰ ਐ ਨੀ ਪਤਾ ਦੁਕਾਨ ਤੇ ਲੈ ਜੇ, ਉਹਨੂੰ ਕੁਛ ਦਵਾ ਲਿਆਉਂਦੀ ਐ। ਉਹਨੂੰ ਤਾਂ ਜਵਾਕੜੀ ਨੂੰ ਉਹੀ ਗੱਲ ਚਾਰ ਮਿੱਠੀਆਂ ਗੋਲੀਆਂ ਦਵਾਤੀਆਂ ਉਹਨਾਂ ਨੇ ਵੜ ਜਾਂਦੀ ਐ।
ਹਾਂ ਭਾਈ ਨਿਆਣਾ ਜਵਾਕ ਤਾਂ ਕਿਵੇਂ ਮਗਰ ਲਾ ਲੈਂਦਾ ਨਾ, ਸਿਆਣਾ ਬੰਦਾ ਮਗਰ ਲੱਗ ਜਾਂਦਾ, ਜਵਾਕ ਦਾ ਤਾਂ ਅਣਭੋਲ ਹੁੰਦਾ।
ਹਾਂ ਉਵੇਂ ਹੀ ਲੱਗ ਜਾਂਦਾ ਹੈ। ਹੋਰ ਨਾਲੇ ਫਿਰ ਮੈਨੂੰ ਦੱਸ ਦਿੰਦੀ ਆ ਉਹ ਸਾਰਾ ਵੀ ਮੈਨੂੰ ਦਾਦੀ ਨੇ ਇਹ ਕਿਹਾ ਸੀ ਵੀ ਪੁੱਤ ਤੈਨੂੰ ਗੋਲੀਆਂ ਦਵਾ ਕੇ ਲਿਆਉਂ ਤੇ ਤੇਰੇ ਨਾਨਕੀ ਨਾ ਜਾਈ, ਉਦੋਂ ਤਾਂ ਉਹਦੀ ਬਣ ਜਾਂਦੀ ਆ ਉਹ, ਤੇ ਜਦੋਂ ਨਾਨਕੇ ਯਾਦ ਆ ਜਾਂਦੇ ਉਦੋਂ ਉਹ ਰੋਣ ਲੱਗ ਜਾਂਦੀ ਹੈ।
ਹਾਂ ਭਾਈ, ਕੰਮ ਦੀ ਵੀ ਤੇਰੀ ਬੇਬੇ ਥੋੜਾ ਜਿਹਾ ਔਖ ਮੰਨਦੀ ਆ, ਮੈਨੂੰ ਪਤਾ, ਕੰਮ ਜਾ ਕਰਕੇ ਰਾਜੀ ਨਹੀਂ।
ਕੰਮ ਦਾ ਤਾਂ ਤਾਈਏ ਕਿਤੇ ਡੱਕਾ ਹੀ ਨਹੀਂ ਤੋੜਿਆ ਤੇਰੇ ਸਾਹਮਣੇ।
ਹਾਂ।
ਹੈਂ, ਬਸ ਮਖਤਿਆਰੀ ਹੈ ਉਹਦੇ ਤਾਂ ਪੱਲੇ, ਕੱਲੀ ਮਖਤਿਆਰੀ ਹੈ, ਮਖਤਿਆਰੀ ਨੇ ਮਾਰ ਰੱਖੀ ਹੈ ਉਹੀ ਗੱਲ। ਚੱਲ ਤਾਈਏ,
ਮੁਖਤਿਆਰੀ ਤਾਂ ਭਾਈ ਕਾਹਦੀ ਆ, ਚਲ ਉਹ ਗੱਲ ਵਾਂਗੂ ਜੇ ਚਲ ਬਗਾਨੀ ਧੀ ਕਰਕੇ ਤਾਂ ਨਹੀਂ ਮਾਰਨਾ ਹੁੰਦਾ। ਹੁਣ ਜੀ ਤਾਂ ਭਾਈ ਉਹੀ ਗੱਲ ਵਾਂਗੂ ਕਹਿੰਦੀਆਂ ਬੁੜੀਆਂ ਜੰਮਾ ਉਹਨਾਂ ਦਾ ਵੀ ਆਦੇ ਪੇਕੀ ਜਾਣ ਨੂੰ ਕਰੇ। ਪੁੱਤ ਤੂੰ ਤਾਂ ਚੱਲ ਮਟਿਆਰ ਪਈ ਆਂ।
ਹੋਰ ਤਾਈਏ ਹੁਣ ਜੀ ਤਾਂ ਹਰੇਕ ਦੀ ਕਰਦਾ। ਲੈ ਹੁਣ ਜੋ ਤੂੰ ਦੱਸਤਾ ਵੀ ਭੈਣ ਬਾਗੀ, ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਣੀ, ਮੈਨੂੰ ਤਾਂ ਐਂ ਲੱਗੂ ਵੀ ਮੈਂ ਵੀ ਛੇਤੀ ਜਾਵਾਂ ਆਦੇ ਪੇਕੇ। ਚੱਲ ਤਾਈਏ।
ਨਾ ਭਾਈ, ਸਾਡੇ ਤਾਂ ਬਾਗੀ ਭੈਣੇ, ਸਾਡੇ ਕਿੱਦੇ ਮੁੰਡੇ ਨੂੰ ਛੁੱਟੀ ਹੋ ਗਈ ਤੇ ਮੈਂ ਤਾਂ ਭਾਈ ਉਹਦੀ ਭੇਜਤੀ। ਮੈਂ ਕਿਹਾ ਚੱਲ ਭਾਈ ਹੁਣ ਮੁੰਡੇ ਨੂੰ ਛੁੱਟੀਆਂ 10 ਦਿਨਾਂ ਦੀਆਂ, ਭਾਈ ਵਗ ਜਾ ਕੇਰਾਂ।
ਨਾ ਤਾਈ 10 ਦੇ 10 ਦਿਨ ਲਾ ਕੇ ਆਊਗੀ?
ਹੋਰ ਭਾਈ ਲਾ ਆਊਗੀ, ਭਾਵੇਂ 10 ਦਿਨਾਂ ਦੀਆਂ ਮਿਲ ਜਾਣ, ਭਾਵੇਂ ਭਾਈ 12 ਦਿਨਾਂ ਦੀਆਂ ਮਿਲ ਜਾਣ, ਬਸ ਕਿਤੇ ਸਕੂਲ ਲੱਗਣਾ ਹੋਇਆ ਇੱਕ ਦਿਨ ਪਹਿਲਾਂ ਲਿਆਵਾਂਗੇ ਭਾਈ ਅਸੀਂ ਤਾਂ।
ਤਾਈ ਇਹ 10 ਦੀਆਂ ਮਿਲਦੀਆਂ, 12 ਦੀਆਂ ਕਿੱਥੇ ਮਿਲਦੀਆਂ? 3 ਦਿਨ ਤਾਂ ਲੰਘ ਗਏ। ਮੈਂ ਤਾਂ 5-4 ਦਿਨ ਹੀ ਲਾਉਂਗੀ ਤੇ 5-4 ਦਿਨ ਵੀ ਮੈਨੂੰ ਤਾਂ ਮਸਾਂ ਲੋਹੜੀ ਦੇ ਮਿਲਣਗੇ। ਚੱਲ ਮੈਂ ਤਾਂ ਆਪਦੀ ਗੱਲ ਕਰਾਂ ਜਾ ਕੇ, ਗੱਲ ਛੇੜਾਂ ਘਰੇ ਵੀ ਛੁੱਟੀਆਂ ਮਿਲ ਗਈਆਂ, ਦੇਖੋ ਹੁਣ ਮੈਨੂੰ ਜਾਣ ਦਾ ਕੋਈ ਹੀਲਾ ਕਰੋ ਮੇਰਾ, ਤੇ ਤੂੰ ਲੈ ਜਾ ਆਪਦੇ ਗੋਹੇ, ਤੇਰੇ ਕੰਮ ਨੂੰ ਕਵੇਲਾ ਹੋ ਜੂ।
ਹੋਰ ਭਾਈ, ਹੋਰ ਹੌਲੀ ਹੌਲੀ ਮਸਾਂ ਹੌਲੀ ਹੌਲੀ ਪਕਾਉਂਗੀ ਭਾਈ, ਹਨੇਰਾ ਹੋ ਜਾਂਦਾ ਹੈਗਾ, ਤੈਨੂੰ ਪਤਾ ਹੀ ਹੈਗਾ ਹਰ ਇੱਕ ਮੈਨੂੰ ਦੀਂਦਾ।
ਮੈਂ ਤਾਂ ਸਬਜ਼ੀ ਸੁਬਜੀ ਬਣਾ ਕੇ ਆਈ ਆਂ। ਹੋਰ ਤਾਈ ਬੁੜਿਆਂ ਦੇ ਕਿਹੜੇ ਹੁੰਦੇ ਕੰਮ?
ਹੋਰ
ਨਾਲੇ ਤੂੰ ਤਾਂ ਮੇਰੀ ਬੇਬੇ ਨਾਲੋਂ ਵੱਡੀ ਐ, ਮੇਰੀ ਬੇਬੇ ਤਾਂ ਛੋਟੀ ਐ, ਤਾਂ ਨੀ ਡੱਕਾ ਤੋੜਦੀ।
ਨੀ ਭੈਣੇ, ਤੇਰੀ ਬੇਬੇ ਤਾਂ ਥੋੜਾ ਜਿਹਾ ਉਹ ਬਸ ਦੇ ਲਕੋ ਹੈ, ਮੈਂ ਤੈਨੂੰ ਦੱਸਾਂ ਗੱਲ, ਇਹ ਕੰਮ ਕੁੰਮ ਪਹਿਲੇ ਦਿਨ ਹੀ ਘੱਟ ਕਰਦੀ ਐ।
ਹਾਂ ਉਹ ਤਾਈ ਦੇਲ ਕੋਈ ਐ, ਹੁਣ ਤੂੰ ਤਾਂ ਦੇਖ ਲੈ ਉਹੀ ਗੱਲ, ਤੇਰੇ ਤਾਂ ਸਰੀਰ ਫਿੱਟ ਐ ਤੇ ਉਹਦਾ ਸਰੀਰ ਫੁੱਲਿਆ ਪਿਆ, ਜੇ ਮਾੜਾ ਮੋਟਾ ਕੰਮ ਕਰੇ, ਮਾੜੀ ਮੋਟੀ ਲਿੱਸੀ ਲਾਮੀ ਹੋ ਜੂ।
ਹਾਂ, ਜੇ ਭਾਈ ਫੇਰ ਕੰਮ ਕਰੇ ਫੇਰ ਹੀ ਸੀਰ ਛਾਂਟਿਆ ਜਾਵੇ, ਕੋ ਸਾਰਾ ਦਿਨ ਤਾਂ ਦਸ ਦਸ ਖਾ ਲੈਂਦੀ ਆ ਰੋਟੀਆਂ, ਬੈਠੀ ਰਹਿੰਦੀ ਐ।
ਤਾਈ ਬਣ ਕੇ ਮੇਰੀ ਬੇਬੇ ਕੋਲੇ ਨਾ ਕੁਛ ਦੱਸੀ ਵੀ ਐਂ ਕਹਿੰਦੀ ਸੀ ਤੇਰੀ ਨੂੰਹ ਤਾਂ ਮੇਰਾ ਉਹੀ ਨੀ ਖੜਾ ਕਰਦੀ।
ਨਾ ਪੁੱਤ ਮੈਂ ਨਾ ਨਾ ਪੁੱਤ, ਮੈਂ ਨੀ ਤੇਰੀ ਗੱਲ ਕਰਦੀ, ਮੈਂ ਤਾਂ ਕਿੱਥੇ ਸੁਣੀ ਉੱਥੇ ਹੀ ਛੱਡ ਦੂੰਗੀ।
ਚੱਲ ਤਾਈ ਲੈ ਜਾ, ਤੇਰੇ ਕੰਮਾਂ ਨੂੰ ਕਵੇਲਾ ਹੁੰਦਾ ਹੈ, ਮੇਰੇ ਤਾਂ ਕੰਮ ਨਿਬੜੇ ਪਏ ਆ।
ਹੋਰ ਭਾਈ ਜਾਨੀ ਹੈਗੀ। ਲੈ ਕੀ ਕਰੇ ਵਿਚਾਰੀ, ਲੈ ਮੇਰੇ ਕੋਲ ਵਿਚਾਰੀ ਬੀਰ ਬੀਰ ਕਰੇ, ਕਹਿੰਦੀ ਕੁੜੀ ਨੂੰ ਛੁੱਟੀ ਮਿਲ ਗਈ, ਮਾਮਾ ਮਾਮਾ ਕਰਦੀ ਹੈਗੀ ਵੀ ਮੈਂ ਨਾਨਕੀ ਜਾਣਾ। ਚੰਦਰੀਏ ਤੂੰ ਤੋਰ ਦੇ ਚਾਰ ਦਿਨ, ਇੱਕ ਬਗਾਨੀ ਧੀ ਕਰਕੇ ਤਾਂ ਨੀ ਵੀ ਬਗਾਨੀ ਧੀ ਆ, ਕੱਲੇ ਕੰਮਾਂ ਦਾ ਤਾਂ ਨੀ ਲੋਭ ਵਿਚਾਰੀ ਨੂੰ ਮਿਲਿਆ ਆਉਣ ਦੇ ਨਾਲ ਜਵਾਕੜੀ ਆਪਦੇ ਨਾਨਕੀ ਜਾ ਆਵੇ, ਨਾਲੇ ਵਿਚਾਰੀ ਇਹ ਚਾਰ ਦਿਨ ਬਹਾਨੇ ਨਾਲ ਜਾ ਆਵੇ। ਕੀ ਕੋਈ ਪਰ ਕਰੇ ਭਾਣੇ, ਕੰਮਾਂ ਦੀ ਬਾਲਾ ਉਹ ਕਰਦੀ ਆ, ਡਰਦੀ ਆ ਵੀ ਮੈਂ ਕੰਮ ਨਾ ਕਰਾਂ। ਲੈ ਮੈਂ ਤਾਂ ਕੋਈ ਨੀ, ਮੈਂ ਤਾਂ ਉਹਦੀ ਨੂੰਹ ਤੋਰਤੀ, ਲੈ ਆਊਗੀ 10 ਦਿਨ, ਕੰਮ ਤਾਂ ਰੋਜ਼ ਹੀ ਕਰਨੇ ਨੇ, ਜਾਈ ਨੂੰ ਖਾਵੇ। 6 ਮਹੀਨਿਆਂ ਤੋਂ ਛੁੱਟੀਆਂ ਮਿਲਦੀਆਂ ਜਵਾਕ ਨੂੰ, ਉਹਦੀ ਜਾਨ ਨਹੀਂ ਦਿੰਦੀਆਂ। ਕੀ ਕਰਨ ਭਾਈ, ਬੁੜੀਆਂ ਵਿੱਚ ਬਾਹਲੀਆਂ ਖਰਾਬ ਨੇ, ਫੇਰ ਅਗਲਾ ਕਹਿ ਦਿੰਦਾ ਬਗਾਨੀਆਂ ਧੀਆਂ ਮਾੜੀਆਂ ਨੇ। ਆਹ ਨੀ ਸੋਚਦੀਆਂ ਵੀ ਬਗਾਨੀਆਂ ਧੀਆਂ ਨੀ ਮਾੜੀਆਂ, ਅਸੀਂ ਮਾੜੀਆਂ ਜੀ।
ਲੈ ਆਪਾਂ ਤਾਂ ਨਾ ਪਾਣੀ ਨਹੀਂ ਪੀਂਦੇ ਸਿਆਲ 'ਚ ਤਾਂ। ਸਿਆਲ 'ਚ ਵੀ ਡਾਕਟਰ ਕਹਿੰਦਾ ਪਾਣੀ ਪੀਣਾ ਚਾਹੀਦਾ। ਹਰਪ੍ਰੀਤ, ਉਹ ਮੇਰੇ ਵਾਸਤੇ ਪਾਣੀ ਦਾ ਗਲਾਸ ਲਿਆ।
ਪਤੀ ਹੈ ਮੈਨੂੰ ਵੀ ਪਾਣੀ ਪੀਣਾ ਹੈ, ਪਾਣੀ ਲਈ ਆਉਣੀ ਆ ਮੈਂ।
ਪਾਣੀ ਤੂੰ ਤਾਂ ਪੀ ਲੈਣੀ ਐ, ਉਹ ਮੈਂ ਤਾਂ ਜਮੀ ਨਹੀਂ ਪਾਣੀ ਪੀਂਦਾ।
ਉਹ ਮੈਂ ਤਾਂ ਆਪ ਪੀ ਜਾਂਦੀ ਸੀ, ਮੈਂ ਤਾਂ ਲੈ ਕੇ ਆ ਗਈ।
ਉਹ ਹੈ ਤਾਂ ਨਿੱਘਾ ਜਾ। ਨਾ ਨਾ, ਬਾਹਲਾ ਠੰਡਾ ਮੈਂ ਨਹੀਂ ਪੀਂਦਾਗਾ।
ਉਹ ਤੂੰ ਤਾਂ ਉਹੀ ਸਾਰਾ ਦਿਨ ਕਹਿਣਾ, ਸਾਰਾ ਦਿਨ ਉਹੀ ਗੱਲ, ਪਾਣੀ ਨੂੰ ਵੀ ਸਾਰਾ ਦਿਨ ਚੁੱਲ੍ਹੇ ਤੇ ਚੜਾਈ ਰੱਖੋ, ਸਾਰਾ ਦਿਨ ਤੱਤਾ ਕਰ ਕਰ ਦੇਈ ਜਾਓ, ਹਰੇਕ ਚੀਜ਼ ਉਬਲੀ ਖਾਂਦੇ ਹੋ, ਮਾੜੀ ਮੋਟੀ ਠੰਡੀ ਪੀ ਲਿਆ ਕਰੋ।
ਉਹ ਡਾਕਟਰ, ਉਹ ਮੇਰੀ ਗੱਲ ਤਾਂ ਸੁਣ ਲੈ। ਉਹ ਡਾਕਟਰ ਮੈਨੂੰ ਕਹਿੰਦਾ ਤੁਸੀਂ ਪਾਣੀ ਨਹੀਂ ਪੀਂਦੇ ਸਿਆਲ 'ਚ।
ਹਾਂ ਹਾਂ,
ਮੈਂ ਕਿਹਾ ਜੀ ਪੀਏ ਕੀ, ਪਾਣੀ ਤਾਂ ਠੰਡਾ ਇੰਨਾ ਹੁੰਦਾ ਹੈ। ਉਹ ਕਹਿੰਦਾ ਮਾੜਾ ਜਿਹਾ ਗਰਮ ਕਰਕੇ ਪੀ ਲਿਆ ਕਰੋ, ਪਾਣੀ ਤਾਂ ਪੀਆ ਕਰੋ, ਪਾਣੀ ਪੀਣਾ ਤਾਂ ਜ਼ਰੂਰੀ ਹੈ। ਪਤਾ ਜਮੀ ਛੱਡ ਦਿੰਦੇ ਸਿਆਲ 'ਚ ਪਾਣੀ ਪੀਣਾ।
ਪਾਣੀ ਪੀਣਾ ਤਾਂ ਜ਼ਰੂਰੀ ਹੈ, ਠੰਡਾ ਪੀਣਾ ਚਾਹੀਦਾ। ਮੈਂ ਤੈਨੂੰ ਦੱਸਾਂ, ਸਿਆਲ 'ਚ ਹਰੇਕ ਚੀਜ਼ ਗਰਮ ਖਾਈ ਜਾਂਦੇ ਆਪਾਂ ਤੇ ਪਾਣੀ ਵੀ ਤੱਤਾ ਪੀ ਜਾਂਦੇ ਹਾਂ, ਤਾਂ ਹੀ ਤਾਂ ਫਿਰ ਆਪਣੇ ਬਲੱਡ ਵੱਧਦੇ ਆ।
ਉਹ ਫਿਰ ਕੀ ਕਰੀਏ ਹੁਣ, ਠੰਡਾ ਪੀਤਾ ਨਹੀਂ ਜਾਂਦਾ, ਫਿਰ ਬਿਮਾਰ ਹੋਣਾ ਹੈਗਾ।
ਆ ਗੰਢੇ ਕੁੱਟ ਕੇ ਖੁਰਪੀ ਨਾ।
ਉਹ ਤਾਂ ਹੀ ਤਾਂ ਮੈਂ ਕਹਿੰਦਾ ਸੀ ਮੇਰਾ ਜ਼ੋਰ ਲੱਗਿਆ ਸੀ, ਗੰਡੇ ਕੁੱਟ ਕੇ ਆਇਆ ਸੀ, ਖੇਤੋਂ ਆਇਆ ਸੀ।
ਅੱਛਾ ਨਾ, ਪਾਣੀ ਤਾਂ ਚੱਲ ਮੈਂ ਫਿਰ ਗਰਮ ਕਰਕੇ ਲਿਆ ਦੂੰ ਜੇ ਤੂੰ ਨਹੀਂ ਪੀਂਦਾ ਠੰਡਾ। ਤੇ ਮੈਂ ਤਾਂ ਤੇਰੇ ਨਾਲ ਇਹ ਗੱਲ ਕਰਦੀ ਸੀ, ਮੈਂ ਛੁੱਟੀਆਂ ਮਿਲ ਗਈਆਂ, 2 ਦਿਨ ਹੋ ਗਏ ਜਵਾਕਾਂ ਨੂੰ, ਤੇ 2 ਕੁ ਦਿਨ ਪਿੰਡ ਲਾਇਆ ਮੈਂ।
ਦੋ ਕੁ ਦਿਨ ਪਿੰਡ ਲਾਇਆ ਵਾ?
ਹਾਂ।
ਉਹ ਛੁੱਟੀਆਂ ਮਗਰੋਂ ਮਿਲਦੀਆਂ ਨੇ, ਤੂੰ ਜਾਣ ਨੂੰ ਪਹਿਲਾਂ ਤਿਆਰ ਹੋ ਜਾਨੀ ਐ।
ਲੈ ਫਿਰ ਹੁਣ ਸਿਆਲ ਦੀਆਂ ਛੁੱਟੀਆਂ ਚ 2-4 ਦਿਨ ਤਾਂ ਜਾਣ ਦਿਓ ਹੀ। ਗਰਮੀ ਵੇਲੇ ਉਦੋਂ ਬੇਬੇ ਬਿਮਾਰ ਹੋ ਕੇ ਖੜ ਗਈ, ਉਦੋਂ ਨਹੀਂ ਜਾਣ ਦਿੱਤਾ ਮੈਨੂੰ। ਹੁਣ ਤਾਂ ਮੈਂ 2-4 ਦਿਨ ਤਾਂ ਬੇਬੇ ਨੇ ਕਿਹਾ ਸੀ ਵੀ ਭਾਈ 2-4 ਦਿਨ ਵਗ ਜੀ, 8 ਦਿਨਾਂ ਦੀਆਂ ਛੁੱਟੀਆਂ ਦੇਖ, ਮੈਂ 4 ਦਿਨ ਲਾ ਕੇ ਆਉਂਗੀ। 2 ਦਿਨ ਛੁੱਟੀਆਂ ਮਿਲ ਗਈਆਂ ਹੋ ਗਏ, 2 ਦਿਨ ਮੈਂ ਪਹਿਲਾਂ ਆ ਜੂ। ਜਵਾਕਾਂ ਦਾ ਲੀੜਾ ਕੱਪੜਾ ਵੀ ਦੇਖਣਾ ਪੈਂਦਾ, ਵਰਦੀਆਂ ਵਰਦੀਆਂ।
ਮੇਰੀ ਗੱਲ ਸੁਣ ਲੈ ਤੂੰ, ਹੁਣ ਤਾਂ ਤੂੰ ਮੇਰੇ ਨਾਲ ਸਿਆਣੀ ਐ।
ਹਾਂ। ਹੂੰ।
ਉਹ ਗਰਮੀ 'ਚ ਤਾਂ ਬੰਦਾ ਨਾ ਜਵਾਕ ਜੱਲਾ ਕਿਤੇ ਮਰਜ਼ੀ ਫਿਰਦਾ ਰਹੇ। ਉਹ ਜਿਹੜੀਆਂ ਸਰਦੀ ਦੀਆਂ ਛੁੱਟੀਆਂ ਹੁੰਦੀਆਂ ਨੇ, ਤਾਂ ਹੀ ਤਾਂ ਛੁੱਟੀਆਂ ਕਰਦੇ ਨੇ ਮਾਸਟਰ ਵੀ ਸਰਦੀ ਵਾਲੀ ਹੁੰਦੀ ਐ। ਤੇ ਹੁਣ ਤੂੰ ਦੇਖ ਰਿਹਾ ਬੱਚੇ ਬਿਮਾਰ ਹੋ ਜਾਣਗੇ ਉੱਥੇ।
ਉਹ ਬਿਮਾਰ ਹੋ ਜਾਣਗੇ, ਬਿਮਾਰ ਹੋਣ ਨੂੰ ਉਹ ਕਿ ਚਿੜੀਆ ਘਰ ਚ ਰਹਿੰਦੇ ਨੇ? ਉਹ ਵੀ ਤਾਂ ਘਰ ਹੀ ਰਹਿੰਦੇ ਨੇ। ਤੇਰੇ ਦੱਸ ਕੀ ਇੱਥੇ ਉਹੀ ਗੱਲ ਗਰਮ ਹੀਟਰ ਲੱਗੇ ਨੇਗੇ।
ਉਹ ਗਰਮ ਹੀਟਰ ਭਾਵੇਂ ਨਹੀਂ ਲੱਗੇ, ਆਪਦਾ ਘਰ ਤਾਂ ਆਪਦਾ ਘਰ ਹੀ ਹੁੰਦਾ ਹੈ।
ਹਾਂ, ਆਪਦਾ ਘਰ ਤਾਂ ਹੁੰਦਾ, ਤੇਰੇ ਤਾਂ 4 ਛਟੀਆਂ ਨਹੀਂ ਹੈਗੀਆਂ, ਆਪਣੇ ਤਾਂ ਛਟੀ ਨਹੀਂ ਅੱਗ ਮਚਾਉਣ ਨੂੰ ਭੋਰਾ। ਤੇ ਮੇਰੇ ਪੇਕਿਆਂ ਦੇ 10 ਟਰਾਲੀਆਂ ਪਈਆਂ ਛਟੀਆਂ ਦੀਆਂ, ਅਸੀਂ ਤਾਂ ਇੱਥੇ ਧੂਈਆਂ ਪਾ ਪਾ ਆਰਾਮ ਨਾਲ ਸੇਕ ਕੇ ਆਵਾਂਗੇ।
ਅੱਛਾ ਅੱਛਾ, ਹੁਣ ਤੂੰ ਮੈਨੂੰ ਨਰਮੇ ਦੇ ਮਿਹਣੇ ਦਿੰਨੀ ਐ ਵੀ ਮੇਰੇ ਪੇਕਿਆਂ ਦੇ ਨਰਮਾ ਹੁੰਦਾ ਹੈ।
ਆਹੋ, ਵਾਧੂ ਛਟੀਆਂ ਦੇਵਾਂ ਨਾ ਮੈਂ ਹਾਂ ਹੈਗਾ, ਪਰ ਮੇਰੇ ਪੇਕਿਆਂ ਨੇ ਤਾਂ ਨਰਮਾ ਵਾਧੂ ਛਟੀਆਂ ਆਈਆਂ, ਆਪਣੇ ਛਟੀ ਦਾ ਡੱਕਾ ਨਹੀਂ।
ਚੱਲ
ਆ ਜਿਹੜੀਆਂ ਲੱਕੜਾਂ ਇਹ ਵੀ ਗਿੱਲੀਆਂ ਪਈਆਂ।
ਉਹ ਕੋਈ ਨਹੀਂ, ਸਾਡੇ ਜੀਰੀ ਹੁੰਦੀ ਐ, ਉਹਨਾਂ ਦੇ ਨਰਮਾ ਹੁੰਦਾ ਹੈ।
ਹੂੰ।
ਚੱਲ ਕਦੇ ਤਾਂ ਕੁਛ ਕਹਿਣ ਵਾਲੇ ਹੋਏ ਵੀ ਸਾਡੇ ਬਾਲਣਾ ਐ।
ਉਹ ਫਿਰ ਜੀਰੀ ਦੇ ਦੱਸ ਹੁਣ ਪਰਾਲੀ ਦੀ ਕਿ ਧੂਈ ਪਾ ਕੇ ਬਹਿ ਜਾਓਗੇ? ਜੇ ਧੂਈ ਪਾਉਣੇ ਪਰਾਲੀ ਦੀ ਧਰਦੇ ਤਾਂ ਮਗਰੋਂ ਪਰਾਲੀ ਤੇ ਉਹ ਪਹਿਲਾਂ ਮੱਚ ਜਾਂਦੀ ਹੈਗੀ, ਉਹਦੀ ਤਾਂ ਧੂਈ ਵੀ ਨਹੀਂ ਪੈਂਦੀ। ਸਾਡੇ ਤਾਂ ਵਾਧੂ ਛਟੀਆਂ ਆਈ ਤਾਂ ਭਾਵੇਂ ਛਟੀਆਂ ਦੀ ਭਰੀ ਸੁੱਟ ਕੇ ਪਾ ਲਈਏ ਧੂਈ।
ਉਹ ਲੈ, ਤੂੰ ਤਾਂ ਕਹਿੰਦੀ ਐ ਪਰਾਲੀ ਦੀ ਕੀ ਧੂਈ ਪੈ ਜੂਗੀ, ਉਹ ਕੱਲੀ ਧੂਈ ਨੂੰ ਕੀ ਸਿਰ ਤੇ ਚੱਕੋਗੇ?
ਹੂੰ।
ਉਹ ਨਰਮਾ ਤਾਂ ਤੁਹਾਡੇ ਭੋਰਾ ਨਹੀਂ ਹੁੰਦਾ, ਕੱਲੀਆਂ ਛਟੀਆਂ ਹੀ ਛਟੀਆਂ ਹੁੰਦੀਆਂ।
ਐਤਕੀ ਤਾਂ ਬਥੇਰਾ ਸੋਹਣਾ ਨਰਮਾ ਸੀ, ਐਤਕੀ ਤਾਂ ਵਾਧੂ ਹੋਇਆ, ਐਤਕੀ ਤਾਂ ਵਧੀਆ 2-3 ਹਜ਼ਾਰ ਵਾਲਾ ਛੂਟ ਲੈ ਕੇ ਆਉਂਗੀ ਮੈਂ ਉਹਨਾਂ ਤੋਂ।
ਅੱਛਾ, ਇਹਦਾ ਮਤਲਬ ਫਿਰ ਤੂੰ ਬਹਾਨਾ ਕਰਕੇ ਹੁਣ ਛੁੱਟੀਆਂ ਦਾ ਛੁੱਟੀ ਲੈਣ ਜਾਨੀ ਐ।
ਹਾਂ ਕਿਹਾ ਲੈ ਛੂਟ ਤਾਂ ਫਿਰ ਹੁਣ ਲੈਣੀ ਹੁੰਦਾ, ਪੇਕਿਆਂ ਦਾ ਤਾਂ ਹੱਕ ਹੀ ਬਣਦਾ ਕੁੜੀਆਂ ਨੂੰ ਦੇਣ ਦਾ, ਉਹ ਤਾਂ ਜਿੰਨਾ ਦਿੰਦੇ ਆ ਓਨਾ ਵੱਧ ਹੈ, ਨਾਲੇ ਕੁੜੀਆਂ ਨੂੰ ਤਾਂ ਦੇਣਾ ਚਾਹੀਦਾ।
ਹਾਂ ਨਾ, ਇੱਕ ਮੇਰੀ ਗੱਲ ਹੋਰ ਸੁਣ ਲੈ।
ਹਾਂ।
ਉਹ ਛੂਟ ਦਾ ਮੈਂ ਤੈਨੂੰ ਐ ਕਹਿੰਦਾ, ਇੱਕ ਦੀ ਬਜਾਏ ਦੋ ਦੇ ਜਾਣ। ਉਹ ਤੇਰੇ ਭਰਾ ਨੂੰ ਫੋਨ ਕਰਦੀ, ਕਹਿੰਦੇ ਸਰਦੀ ਦੀਆਂ ਛੁੱਟੀਆਂ ਮੈਥੋਂ ਨਹੀਂ ਆਇਆ ਜਾਂਦਾ, ਬੱਚੇ ਬਿਮਾਰ ਹੋ ਜਾਣਗੇ, ਛੂਟ ਤੈਨੂੰ ਦੋ ਹੀ ਇੱਥੇ ਦੇ ਕੇ ਦੇ ਵਗ ਜੂਗਾ ਉਹ।
ਹੂੰ। ਤੂੰ ਬਾਲੇ ਸ਼ਹਿਰ ਹੈ, ਨਾਲੇ ਦੋ ਛੂਟ ਦੇ ਜੇ ਮੇਰਾ ਭਰਾ, ਨਾਲੇ ਮੈਂ ਛੁੱਟੀਆਂ 'ਚ ਜਾਵਾਂ ਨਾ, ਨਾ ਤੁਹਾਡੇ ਜਵਾਕ ਬਿਮਾਰ ਹੁੰਦੇ ਨਾ, ਜੇ ਜਵਾਕ ਤੇਰੇ ਇੱਥੇ ਫਿਰਦੇ ਬਿਮਾਰ ਹੋ ਗਏ ਫੇਰ?
ਉਹ ਮੇਰੀ ਗੱਲ ਸੁਣ ਲੈ, ਇੱਥੇ ਬੇਸ਼ੱਕ ਬਿਮਾਰ ਹੋ ਜਾਣ, ਉਹ ਬੇਬੇ ਨੂੰ ਤਾਂ ਬਹਾਨਾ ਤੇ ਆ ਜਾਊਗਾ ਵੀ ਆਪਦੇ ਨਾਨਕੀ ਲਗਾਈ ਸੀ, ਆਪਦੀ ਪੇਕੀ ਜਵਾਕਾਂ ਨੂੰ ਬਿਮਾਰ ਕਰ ਲਈ, ਦੇਖ ਲੈ।
ਮੈਂ ਤੈਨੂੰ ਦੱਸਿਆ, ਮੈਂ ਗੱਲਾਂ ਜੀਆਂ ਨਾ ਬਣਾ, ਛੁੱਟੀਆਂ 'ਚ ਤਾਂ ਮੈਂ ਜਾਊਂਗੀ ਜਿਵੇਂ ਜਾਂਦੇ ਹੁੰਦੇ। ਐਂ ਕਰ, ਆਪਦੀ ਮਾਂ ਨੂੰ ਕਹਿ ਦੇ, ਤੇਰੀ ਮਾਂ ਕਿੱਥੇ ਹੈਗੀ? ਨਹੀਂ ਨਹੀਂ, ਬੇਬੇ ਬਾਹਰ ਨੂੰ ਗਈ ਹੋਈ ਐ।
ਚੰਗਾ, ਕੋਈ ਨਹੀਂ।
ਬੇਬੇ ਨੂੰ ਸੁਨੇਹਾ ਲਾ ਦੇ ਵੀ ਮੈਂ ਜਾਣਾ ਹੈ। ਜੇ ਮੈਂ ਕਿਹਾ ਫਿਰ ਮੇਰੇ ਉਹ ਪਊਗੀ ਗਲ। ਮੈਂ ਤੈਨੂੰ ਦੱਸਾਂ, ਮਾੜਾ ਜਿਹਾ ਉਹਨੂੰ ਕਹਿ ਦੀ।
ਮੇਰੀ ਮਾਂ ਨੂੰ ਤਾਂ ਮੈਂ ਕਹਿ ਦੂੰਗਾ।
ਹਾਂ।
ਪਰ ਤੂੰ ਹੁਣ ਮਿਹਣੇ ਥੱਲੇ ਆਪ ਹੀ ਹੋਣਾ ਹੋ ਜੀ, ਮੈਨੂੰ ਕੀ ਹੈ।
ਹਾਂ ਦੇਖ ਲਾ, ਤਾਈ ਦੀ ਨੂੰਹ ਨੂੰ ਜਿੱਦੇ ਛੁੱਟੀਆਂ ਮਿਲੀਆਂ ਸੀ ਤਾਈ ਨੇ ਉਦੋਂ ਹੀ ਭੇਜਤੀ ਸੀ। ਤਾਈ ਇੰਨਾ ਕਰਦੀ ਐ, ਨੂੰਹ ਦਾ ਸਾਰਾ ਕੰਮ ਆਪ ਕਰਦੀ ਐ, ਬੇਬੇ ਨੂੰ ਇਹ ਵੱਡੀ ਐ।
ਉਹ ਤੂੰ ਤਾਂ ਐਵੇਂ ਕਿਸੇ ਦੀਆਂ ਨਾ ਗੱਲਾਂ ਨਾ ਬਾਲੀਆਂ ਸੁਣਿਆ ਕਰ। ਕਿੱਥੋਂ ਜਾਣ ਦਿੰਦੀ ਐ ਉਹ? ਜਾਣ ਹੀ ਛੁੱਟੀਆਂ 'ਚ ਦਿੰਦੀ ਐ ਉਹ, ਸਾਰਾ ਸਾਲ ਨਹੀਂ ਉਹਨੂੰ ਜਾਣ ਦਿੰਦੀ ਆਪਦੀ ਨੂੰਹ ਨੂੰ ਉਹ।
ਉਹ ਸਾਲ ਨੂੰ ਮੈਂ ਤਾਂ 75 ਗੇੜੇ ਲਾ ਕੇ ਆਉਣੀ ਆ, ਮੈਨੂੰ ਤਾਂ ਸਾਲ ਹੋ ਗਿਆ ਆਪ ਗਈ ਨੂੰ। ਮੈਂ ਤਾਂ ਆਪ ਛੁੱਟੀਆਂ ਵੇਲੇ ਦੀ ਗਈ ਆਂ, ਐਤਕੀ ਛੁੱਟੀਆਂ 'ਚ ਜਾਣ ਨਹੀਂ ਦਿੱਤਾ, ਪਰ ਸਿਆਲ ਦੀ ਗਈ ਆਂ, ਮੈਂ ਕਿੱਥੇ ਗਈ ਆਂ?
ਲੈ, ਉਹ ਜਿਹੜਾ ਮੈਂ ਤੈਨੂੰ ਗੱਡੀ ਤੇ ਲਿਜਾ ਕੇ ਮਿਲਿਆ ਕੇ ਲਿਆਉਣਾ ਆਪਦੇ ਪੇਕੀ, ਉਹ ਗੱਲਾਂ ਭੁੱਲ ਜਾਂਦੀ ਐ?
ਅੱਛਾ, ਜੇ ਤੂੰ ਇੱਕ ਦਿਨ ਮਿਲਿਆ ਲਿਆ, ਉਹ ਛੁੱਟੀਆਂ 'ਚ ਕੱਟਿਆ ਗਿਆ, ਐ ਨਹੀਂ ਕੱਟਿਆ ਜਾਂਦਾ। ਦੇਖ, ਜਾਣਾ ਤਾਂ ਮੈਂ ਜਾਣਾ ਹੀ ਐ, ਮੈਂ ਤਾਂ ਜਾਊਂਗੀ। ਨਾਲੇ ਉਹਨਾਂ ਦੀ ਤਾਂ ਉਹੀ ਗੱਲ, ਸੁੱਖ ਨਾਲ ਦੋ ਮੱਝਾਂ ਦੁੱਧ ਦਿੰਦੀਆਂ, ਨਾਲੇ 2-4 ਕਿਲੋ ਖੋਆ ਕੱਢ ਲਿਆਉਂਗੀ।
ਆਹੋ ਆਹੋ, ਬਹਾਨੇ ਲਾਉਣੇ ਆ ਤੂੰ ਤਾਂ। ਉਹ ਕੱਢ ਲਿਆਊਂ, ਸੂਟ ਲਿਆਊਂ।
ਆਹੋ।
ਮੇਰੀ ਗੱਲ ਸੁਣ ਲੈ।
ਹਾਂ।
ਮੇਰੀ ਬੇਬੇ ਤੋਂ ਪੁੱਛੇ ਬਿਨਾਂ ਨਾ ਜਾਈਂ, ਜਿਵੇਂ ਮੇਰੀ ਬੇਬੇ ਕਹੂਗੀ ਉਵੇਂ ਹੀ ਕਰਨਾ ਪਊਗਾ।
ਪੁੱਛ ਲੂੰਗੀ ਤੇਰੀ ਮਾਂ ਨੂੰ ਤਾਂ ਪੁੱਛੂੰਗੀ, ਤੇਰੀ ਮਾਂ ਦੇ ਪੁੱਛੇ ਬਿਨਾਂ, ਤੇਰੀ ਮਾਂ ਦੇ ਸਾਈਨਾਂ ਬਿਨਾਂ ਕਿੱਥੇ ਜਾਇਆ ਜਾਂਦਾ ਹੈ?
ਆਹੋ, ਪੁੱਛ ਲਈ।
ਪਹਿਲਾਂ ਤੇਰੀ ਮਾਂ ਸਾਈਨ ਕਰੂਗੀ ਕਾਗਜ਼ ਤੇ, ਫੇਰ ਜਾਇਆ ਜਾਊ ਮੈਥੋਂ।
ਜਾ ਵਗ ਜਾ ਪਰੇ।
ਨਾ ਜਦੋਂ ਤੇਰੀ ਮਾਂ ਜਾਂਦੀ ਸੀ ਉਦੋਂ ਕੌਣ ਸਾਈਨ ਕਰਦਾ ਸੀ? ਉਦੋਂ ਤਾਂ ਕੋਈ ਸੁਣਦਾ ਹੀ ਨਹੀਂ ਸੀ ਬੁੜੀ ਦੀ ਆਪਣੀ ਦੀ, ਵਿਚਾਰੀ ਦੀ, ਬੇਬੇ ਦੀ।
ਹਾਂ, ਮੇਰੀ ਦਾਦੀ ਤੈਨੂੰ ਪਤਾ ਕਿੰਨੀ ਭੈੜੀ ਸੀ, ਤੂੰ ਤਾਂ ਕਹਿੰਦਾ ਸੁਣਦਾ ਨਹੀਂ ਸੀਗਾ।
ਆ ਮੈਨੂੰ ਪਤਾ ਹੀ ਹੈ, ਮੈਨੂੰ ਤਾਈ ਨੇ ਸਭ ਦੱਸਿਆ। ਤੇਰੀ ਮਾਂ ਦੀ ਚੱਲਦੀ ਸੀ, ਤੇਰੀ ਮਾਂ ਦੀ ਮਖਤਿਆਰੀ ਸੀਗੀ, ਦਾਦੀ ਦੀ ਕਿੱਥੇ ਸੀ ਵਿਚਾਰੀ? ਦਾਦੀ ਤਾਂ ਭੋਲੀ ਭਾਲੀ ਸੀ, ਚਲਾਕ ਤਾਂ ਤੇਰੀ ਮਾਂ ਹੀ ਹੈ ਹੁਣ।
ਅੱਛਾ, ਤਾਈ ਨੇ ਤੈਨੂੰ ਉਹ ਵੀ ਸਾਰੀਆਂ ਗੱਲਾਂ ਦੱਸਤੀਆਂ।
ਹਾਂ।
ਜਾ ਜਾ, ਕਰ ਆਪਦਾ ਕੰਮ ਜਾ ਕੇ।
ਕਰ ਲੈਣੀ ਆ, ਕੋਈ ਨੀ, ਤੱਤਾ ਪਾਣੀ ਤਾਂ ਕਰਕੇ ਲਿਆ ਦੇਣੀ ਆ, ਆਦੀ ਮਾਂ ਨਾਲ ਗੱਲ ਕਰ ਲਈ ਜਾਣ ਦੀ, ਤੇ ਆ ਜਾਣ ਦੇ ਘਰੇ ਨਾ ਮੈਂ ਕਰੂੰ ਉਹਦੇ ਨਾਲ। ਛੁੱਟੀਆਂ 'ਚ ਤਾਂ ਮੈਂ ਜਾ ਕੇ ਰਹੂੰ ਜਿਵੇਂ ਜਾਂਦੇ ਹੁੰਦੇ ਆ।
ਲੈ, ਇਹ ਤਾਂ ਲੋਕਾਂ ਦੀਆਂ ਗੱਲਾਂ ਸੁਣਦੀ ਐ ਆ। ਮੇਰੀ ਤਾਈ ਨੇ ਸਾਡਾ ਨਾ ਸਾਰੇ ਘਰ ਦਾ ਭੇਤ ਦਿੱਤਾ, ਇਹ ਤਾਂ ਇੱਕ ਵੀ ਗੱਲ ਗੁੱਝੀ ਨਹੀਂ ਰਹਿਣ ਦਿੰਦੀ। ਚੱਲ ਇਹਦੀ ਮਰਜ਼ੀ ਐ, ਬੇਬੇ ਦੇ ਕਹੇ ਬਿਨਾਂ ਤੇ ਇਹ ਕਿੱਥੇ ਵਗ ਜੂ, ਬੇਬੇ ਨੂੰ ਤਾਂ ਪੁੱਛ ਕੇ ਜਾਣਾ ਪਊਗਾ।
ਜਾਵਾਂ, ਕਵੇਲਾ ਹੀ ਹੋ ਗਿਆ ਮੈਨੂੰ ਤਾਂ। ਹੋਰ ਕਿਵੇਂ ਆ ਭੈਣੇ?
ਕਿਵੇਂ ਆ ਭੈਣੇ? ਠੀਕ ਆ ਭੈਣੇ, ਵਧੀਆ, ਤੂੰ ਦੱਸ।
ਹਾਂ ਵਧੀਆ, ਠੀਕ ਹੈ ਭੈਣੇ। ਕਹਿੰਦੇ ਤੂੰ ਦੱਸ, ਕਹਿੰਦਾ ਘਰੇ ਠੀਕ ਹੈ, ਖੈਰ ਸੁੱਖ ਹੈ?
ਹਾਂ ਠੀਕ ਆ ਭੈਣੇ, ਵਧੀਆ, ਬਸ ਕੰਮ ਜਾ ਕਰਕੇ ਆਈਆਂ। ਦੇਖ ਹੁਣ ਤੈਨੂੰ ਪਤਾ ਭੈਣੇ, ਬਹੁਤ ਦੇਖ ਜਵਾਕਾਂ ਨੂੰ ਛੁੱਟੀਆਂ ਮਿਲ ਗਈਆਂ ਤੇ ਭੈਣੇ ਬਾਗੀ।
ਬਾਗੀ ਕਿਤੇ ਸਾਡੀ ਤਾਂ ਨਹੀਂ ਬਹੂ ਟੱਕਰੀ ਤੈਨੂੰ?
ਹਾਂ। ਨਾ ਭੈਣੇ, ਮੈਂ ਤਾਂ ਉਹਨੂੰ ਕਹਿਤਾ ਵੀ ਹਾਂ ਸਾਡੀ ਬਹੂ ਤਾਂ ਬਾਗੀ, ਮੈਨੂੰ ਪੁੱਛਦੀ ਸੀ, ਕਹਿੰਦੀ ਤਾਈ ਤੁਹਾਡੀ ਬਹੂ ਬਾਗੀ? ਮੈਂ ਕਿਹਾ ਹਾਂ ਪੁੱਤ ਬਾਗੀ।
ਓਹੋ,
ਕਹਿੰਦੀ ਹੁਣ ਮੈਂ ਤਾਂ ਆਪ ਜਾਣਾਗਾ।
ਤੂੰ ਤਾਂ ਕੰਡੇ ਹੋਰ ਹੀ ਵੀ ਤੇ ਮੈਂ ਤਾਂ ਐ ਸੀਗਾ, ਮੈਂ ਕਿਹਾ ਮੈਂ ਜਾਣ ਨਹੀਂ ਦਿੰਦੀ ਐਤਕੀ, ਆਏ ਸਾਲ ਹੀ ਤਿਆਰ ਹੋ ਜਾਂਦੀ ਤਾਂ ਦੱਸਣਾ ਸੀ, ਮੈਨੂੰ ਤਾਂ ਪੁੱਛ ਲੈਂਦੀ।
ਫਿਰ ਭੈਣੇ ਮੈਨੂੰ ਕੀ ਪਤਾ, ਆਪਾਂ ਕਿਹੜਾ ਕਿਤੇ ਇਕੱਠੀਆਂ ਹੋਈਆਂ ਸੀ ਵੀ ਆਪਣੀ ਕੋਈ ਗੱਲ ਹੋਈ ਸੀ।
ਤੈਨੂੰ ਕਿੱਥੇ ਟੱਕਰ ਗਈ? ਤੁਹਾਡੇ ਘਰੇ ਭਾਗੀ?
ਨਾ, ਬਾੜੇ 'ਚ ਟੱਕਰ ਗਈ, ਮੈਂ ਤਾਂ ਪਾਥੀਆਂ ਲੈਣ ਆਈ ਸੀ ਤੇ ਉੱਥੇ ਟੱਕਰ ਗਈ ਤੇ ਮੈਂ ਆਖਿਆ ਚੱਲ ਭਾਈ ਹੁਣ ਜੇ ਭਾਈ ਜਾਣਾ ਹੀ, ਕਿ ਜਵਾਕਾਂ ਨੂੰ ਛੁੱਟੀਆਂ ਮਿਲ ਗਈਆਂ।
ਅੱਛਾ,
ਚਲੋ ਤਾਂ ਭਾਈ ਮੇਰੇ ਆਖੇ ਤੋਂ ਕਿਸੇ ਤੈਨੂੰ ਪਤਾ ਹੀ ਕਿ ਜਵਾਕਾਂ ਨੂੰ ਛੁੱਟੀਆਂ ਮਿਲ ਗਈਆਂ ਸਾਰੀਆਂ ਹੀ ਜਾਂਦੀਆਂ ਨੇ ਕੁੜੀਆਂ ਕਤਰੀਆਂ।
ਨਹੀਂ ਮਿਲ ਤਾਂ ਗਈਆਂ ਛੁੱਟੀਆਂ, ਤੂੰ ਤਾਂ ਹਜੇ ਕੰਮ ਕਰ ਲੈਣੀ ਆ ਭੈਣੇ, ਤੇਰਾ ਸਰੀਰ ਆ ਪਤਲਾ, ਮੇਰਾ ਸਰੀਰ ਆ ਭਾਰਾ, ਮੈਥੋਂ ਕੰਮ ਹੁੰਦਾ ਨਹੀਂ, ਨਾ ਮੈਥੋਂ ਧਾਰ ਨਿਕਲਦੀ ਹੈਗੀ। ਉਹ ਤਾਂ ਛੱਡ ਕੇ ਬਸ ਤੈਂ ਕਹੇ ਤਾਂ ਹੁਣ ਤਿਆਰ ਹੋ ਜੂਗੀ।
ਨਹੀਂ ਭੈਣ, ਤਿਆਰ ਤਾਂ ਹੋ ਜੂ, ਚੱਲ ਕੋਈ ਨਾ ਮਿਲ ਆਉਂਦੇ, ਕੀ ਹੁੰਦਾ, ਕੋਈ ਨਾ 4 ਦਿਨ ਲਾਊਗੀ, 8 ਦਿਨ ਲਾਊਗੀ, ਇੰਨਾ ਇਦੋਂ ਵੱਧ ਕੋਈ ਛੁੱਟੀਆਂ ਨਹੀਂ ਜਵਾਕਾਂ ਨੂੰ ਵੱਧਦੀਆਂ।
ਨਹੀਂ, 8 ਦਿਨ ਭੈਣੇ ਕੰਮ ਕੌਣ ਕਰੂਗਾ 8 ਦਿਨ? ਮੈਥੋਂ ਹੁੰਦਾ ਨਹੀਂ। ਉਹ ਕਹਿੰਦੇ ਹਾੜ ਜੇਠ ਦੀਆਂ ਛੁੱਟੀਆਂ ਵੱਡੇ ਦਿਨਾਂ ਦੀਆਂ ਮਿਲਦੀਆਂ, ਚਲੋ ਉਹ ਤਾਂ ਵਗ ਜਾਂਦੀ ਹੈ, ਉਹ ਤਾਂ ਲਾ ਆਉਂਦੀ 10 12 ਦਿਨ।
ਨਹੀਂ ਭੈਣੇ, ਊਂ ਤਾਂ ਦੇਖ ਕਿੱਥੋਂ ਜਾਇਆ ਜਾਂਦਾ ਹਨਾ, ਤੈਨੂੰ ਪਤਾ ਹੀ ਹੈਗਾ ਆ ਜਵਾਕਾਂ ਨੂੰ ਛੁੱਟੀਆਂ ਮਿਲਦੀਆਂ ਉਹਦੇ ਬਹਾਨੇ ਨਾਲ ਵਗ ਜਾਂਦੀਆਂ ਨੇ।
ਮਿਲ ਤਾਂ ਜਾਂਦੀਆਂ ਛੁੱਟੀਆਂ, ਬਹਾਨੇ ਨਾਲ ਵਗ ਜਾਂਦੀਆਂ। ਚੱਲ ਚੰਗਾ ਭੈਣੇ, ਮੈਂ ਤਾਂ ਇੱਧਰ ਹੋਰ ਸੋਚਿਆ ਸੀ, ਆਹ ਤਾਂ ਨਵੀਂ ਸੋਚ ਖੜੀ ਕਰਤੀ, ਮੈਨੂੰ ਤਾਂ ਕਲਪਨਾ ਲਾਤੀ ਸਮਾਂ ਦੀ ਤਾਂ।
ਤੂੰ ਸੋਚਾਂ ਕਰਦੀ ਆ, ਚੱਲ ਕੋਈ ਨਾ ਭਾਈ, 4 ਦਿਨ ਫੇਰ ਤੂੰ ਮਾੜਾ ਮੋਟਾ ਭਾਈ ਜੇ ਨਹੀਂ ਦਾ ਸਗੋਂ ਸਿੱਟੀ ਦਾ ਗੋਹੇ ਵਾਲੀ ਲਾ ਲਈ, ਕੋਈ 20 ਕਿਲੋ ਕਣਕ ਪਾ ਦੀ।
ਨਹੀਂ ਕਣਕ ਕਿੱਥੇ ਭੈਣੇ, ਕਣਕ 26 2700 ਨੂੰ ਹੋਈ ਪਈ ਆ, ਕਣਕ ਕਿੱਥੇ, ਕਣਕ ਕਿਹੜਾ ਆਈ ਆਉਂਦੀ ਹੈਗੀ।
ਧਾਰ ਮੁੰਡਾ ਕੱਢ ਦਿਆ ਕਰੂ ਧਾਰਾਂ ਦਾ, ਤੈਨੂੰ ਧਾਰਾਂ ਮੁੰਡਾ ਕੱਢ ਦਿਆ
ਨੀ ਭੈਣੇ ਤੂੰ ਤਾਂ ਹੋਰ ਹੀ ਫੂਸ ਪਾਈ, ਮੈਨੂੰ ਤਾਂ ਪੁੱਛ ਲੈਂਦੀ, ਕਿੱਧਰੋਂ ਦੱਸਿਆ ਈ ਉਹਨੂੰ? ਮੈਨੂੰ ਤਾਂ ਐ ਸੀ ਮੈਂ ਦੱਸਦੀ ਨਹੀਂ, ਤੂੰ ਨਵਾਂ ਦੱਸਿਆ ਈ, ਮੇਰੀ ਨੂੰਹ ਵੀ ਵਗ ਗਈ, ਤੂੰ ਤਾਂ ਕੰਡੇ ਬੀਜ ਤੇ ਮੇਰੀ ਜਾਨ ਨੂੰ। ਓਹੋ, ਇਹਨੂੰ ਤਾਂ ਬੀਜਣ ਵਾਲੇ ਕੰਡੇ ਬੀਜ ਤੇ, ਹੁਣ ਕਿਵੇਂ ਕੀ ਹੀਲਾ ਕਰਾਂ ਜਾ ਕੇ? ਮੈਂ ਤਾਂ ਪੈਣੀ ਆ ਵੀ ਪਾਲਾ ਚੜ ਗਿਆ, ਬੁਖਾਰ ਚੜੂ ਮੈਨੂੰ ਤਾਂ, ਕਿਤੇ ਤਿਆਰ ਨਾ ਹੋ ਜਾਏ ਉਦੋਂ ਪਹਿਲਾਂ ਪਹਿਲਾਂ ਕਹਿ ਦਿਆਂ। ਨੀ ਹਰਪ੍ਰੀਤ, ਨਹੀਂ ਮੈਨੂੰ ਤਾਂ ਪਾਲਾ ਚੜ ਗਿਆ, ਬੁਖਾਰ ਚੜੂ ਮੈਨੂੰ ਤਾਂ ਲੱਗਦਾ, ਮੈਨੂੰ ਖੇਸ ਕੰਬਲ ਲਿਆ ਕੇ ਦੇ। ਓਹੋ ਹੋ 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 ਹੋ, ਹਾਏ, ਓਹੋ ਹੋ, ਹਾਏ, ਓਹੋ ਹੋ, ਓਹੋ, ਪਾਲਾ ਚੜ ਗਿਆ, ਹਾਏ ਹਾਏ।
ਉਹ ਮਰ ਜਾ, ਓਹੋ, ਇਹ ਕੌਣ ਕਰਨ ਲੱਗ ਗਿਆ? ਵਾਹ, ਆ ਬੇਬੇ ਚੱਲ ਪਈ।
ਓਹੋ।
ਲੈ, ਕੀ ਹੋ ਗਿਆ ਬੇਬੇ?
ਓਹੋ।
ਨੀ ਬੇਬੇ।
ਹਾਏ ਹਾਏ।
ਦੇਖ ਨੀ।
ਓਹੋ।
ਹਾਂ, ਨਾ ਨਾ, ਓ ਹੋ ਹੋ, ਹਾਏ ਹਾਏ।
ਹਾਏ।
ਇਹ ਗੱਲ ਕੀ ਹੈ? ਚੰਗੀ ਭਲੀ ਤਾਂ ਤੂੰ ਘਰੋਂ ਗਈ ਐ।
ਹਾਏ।
ਬੇਬੇ।
ਹਾਂ।
ਕੀ ਹੋ ਗਿਆ?
ਨੀ ਪੁੱਛ ਨਾ, ਪਾਲਾ ਚੜ ਗਿਆ ਮੈਨੂੰ, ਕੰਬਲ ਕੁੰਬਲ ਲਿਆ ਦੇ, ਬੁਖਾਰ ਚੜ ਗਿਆ ਮੈਨੂੰ, ਹਾਏ ਹਾਏ।
ਬੁਖਾਰ ਚੜ ਗਿਆ?
ਹਾਏ ਹਾਏ।
ਬੇਬੇ, ਪਿੰਡਾ ਤੇ ਤੇਰਾ ਠੰਡਾ ਪਿਆ।
ਨਹੀਂ, ਪਿੰਡਾ ਠੰਡਾ ਪਿਆ, ਕੋਈ ਨਾ, ਪਾਲਾ ਚੜ ਗਿਆ ਮੈਨੂੰ, ਬੁਖਾਰ ਹਜੇ ਬਾਹਰ ਨਿਕਲੂਗਾ, ਕੰਬਲ ਦੇ ਦੇ ਉੱਤੇ। ਓਹੋ।
ਦੇਖ ਲੈ, ਤੇਰੇ ਤੋਂ ਹੀ ਡਰਾਮਾ ਸ਼ੁਰੂ ਹੋ ਗਿਆ। ਲਿਆ ਲੈਣੀ ਆ ਭਾਈ ਕੰਬਲ ਤਾਂ।
ਹੋ ਹੋ ਹੋ।
ਕੰਬਲ ਤਾਂ ਹੁਣ ਦੇਣਾ ਹੀ ਪਊਗਾ ਲਿਆ ਕੇ।
ਲੀੜਾ ਦੇਣ ਦੀ ਮਾਰੀ ਦੇਖ ਕਿਵੇਂ ਟੱਪੀ ਜਾਂਦੀ ਐ। ਹਜੇ ਹੱਥ ਲਾ ਲਾ ਦੇਖਦੀ ਵੀ ਪਾਲਾ ਚੜਿਆ ਨਹੀਂਗਾ ਤੈਨੂੰ, ਬੁਖਾਰ ਤਾਂ ਹੈ ਨਹੀਂਗਾ। ਹੋ ਹੋ, ਮੈਨੂੰ ਪੁੱਛ ਕੇ ਦੇਖ ਜਿਹਨੂੰ ਪਾਲਾ ਚੜਿਆ ਬੈਰ ਨੇ। ਹੋ ਹੋ, ਹਾਏ, ਹੋ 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 ਹੋ, ਹਾਂ, ਹਾਏ ਹਾਏ ਹਾਏ, ਓਹੋ।
ਮੈਨੂੰ ਤਾਂ ਲੱਗਦਾ ਇਹ ਉਹੀ ਧਾਂਦੜੇ ਕਰਦੀ ਹੈ ਬੁੜੀ, ਬਾਹਲੀ ਚਲਾਕ ਹੈ ਤਾਂ ਇਹਨੂੰ ਪਤਾ ਹੈ ਹੁਣ ਵੀ ਚੰਗੀਆਂ ਭਲੀਆਂ ਛੁੱਟੀਆਂ ਮਿਲ ਗਈਆਂ। ਚੱਲ ਇੱਕ ਅੱਧਾ ਦਿਨ ਚੜੂਗਾ, ਕੱਲ ਨੂੰ ਵਗ ਜੂੰਗੀ, ਅੱਜ ਦਾ ਦਿਨ ਨਾ ਜਾਊਂਗੀ।
ਹਾਏ ਰੱਬਾ।
ਲੈ ਬੇਬੇ।
ਹਾਏ, ਉੱਤੇ ਦੇ ਦੇ।
ਲੈ, ਚੱਕ।
ਹਾਏ।
ਕੋਈ ਨੀ, ਅੱਜ ਦਾ ਦਿਨ ਕਰ ਲੈ ਆਰਾਮ। ਦੇਖ, ਤੜਕੇ ਨੂੰ ਮੈਂ ਫੋਨ ਕਰਦੀ ਆਂ ਉਹਦੇ ਭਰਾ ਨੂੰ, ਕੱਲ ਨੂੰ ਮੈਂ ਜਾਊਂਗੀ ਪਿੰਡ, ਛੁੱਟੀਆਂ ਮਿਲ ਗਈਆਂ।
ਹਾਏ, ਛੁੱਟੀਆਂ ਕਿੱਥੇ ਮਿਲ ਗਈਆਂ? ਹਾਏ, ਮਿਲ ਗਈਆਂ ਤਾਂ ਮਿਲ ਗਈਆਂ ਸੀ, ਮੈਨੂੰ ਬੁਖਾਰ ਚੜਿਆ ਪਿਆ, ਮੈਨੂੰ ਬੁਖਾਰ ਨਹੀਂ ਉਤਰਦਾ 10 ਦਿਨ।
ਮੈਂ 10 ਦਿਨ ਨਹੀਂ ਉਤਰਦਾ? ਮੈਂ ਤਾਂ ਉਦੋਂ ਤੂੰ ਗਰਮੀ ਚ ਬਿਮਾਰ ਹੋ ਗਈ ਸੀ, ਉਦੋਂ ਤੂੰ ਕਹਿੰਦੀ ਮੈਂ ਬਿਮਾਰ ਆ ਭਾਈ, ਤੂੰ ਸਿਆਲ ਵਾਲੀਆਂ ਛੁੱਟੀਆਂ ਚ ਵਗ ਜੀ, ਹੁਣ ਫੇਰ ਤੂੰ ਬਿਮਾਰ ਹੋ ਗਈ।
ਤੈਨੂੰ ਪਤਾ ਮੈਨੂੰ ਆਏ ਸਾਲ ਬੁਖਾਰ ਚੜ ਜਾਂਦਾ, ਮੈਨੂੰ 8-10 ਦਿਨ ਬੁਖਾਰ ਨਹੀਂ ਉਤਰਦਾ। ਕੰਮ ਵਾਲੀ ਲਾ ਦੇ, ਜੇ ਜਾਣਾ ਤਾਂ ਵਗ ਜਾ।
ਬੇਬੇ ਠੀਕ ਹੈ, ਤੇਰਾ ਬਹਾਨਾ ਵਧੀਆ ਹੈ, ਜਦੋਂ ਛੁੱਟੀਆਂ ਮਿਲਦੀਆਂ ਉਹਦੀ ਬਿਮਾਰ ਹੋ ਜਾਓ, ਉਹਦੀ ਕੰਬਲ ਲੈ ਕੇ ਪੈ ਜਾਓ।
ਹਾਏ ਹਾਏ ਓਹੋ ਹਾਏ ਹਾਏ ਓਹੋ
ਤੂੰ ਤਾਂ ਜਾਣ ਕੇ ਕਰਦੀ ਐ, ਮੈਂ ਤੈਨੂੰ ਦੱਸਾਂ ਕੋਈ ਤੈਨੂੰ ਤਾਪ ਨਹੀਂ ਚੜਿਆ। ਜੇ ਮੈਂ ਪਿੰਡ ਨਾ ਗਈ 10 ਦਿਨ ਪੈ ਜਾਏਗੀ, ਬਾਅਦ ਚ ਘੋੜੇ ਵਰਗੀ ਹੋ ਜਾਏਗੀ।
ਓਹੋ, ਨਹੀਂ ਮੈਂ ਤਾਂ ਕਹਿੰਦੀ ਹਾਂ, ਮੈਨੂੰ ਬੁਖਾਰ ਕਾਹਨੂੰ ਚੜੇ, ਮੈਂ ਕਿਉਂ ਬਹਾਨੇ ਲਾਵਾਂ, ਤੈਨੂੰ ਹੀ ਚੜ ਜੇ, ਵਗ ਜਾ ਉਹਦੇ ਪਿੰਡ।
ਉਹ ਚੜ ਚੜ ਜਾਂਦਾ ਮੈਨੂੰ ਵਧੀਆ ਸੰਗਾ, ਜੇ ਮੈਨੂੰ ਤਾਪ ਚੜ ਜਾਂਦਾ ਤਾਪ ਦੇ ਬਹਾਨੇ ਪਿੰਡ ਤਾਂ ਵਗ ਜਾਂਦੀ।
ਹਾਏ ਹਾਏ ਹਾਏ, ਨਹੀਂ ਤੇਰੇ ਮੂਹਰੇ ਹੱਥ ਬੰਨੇ ਨਹੀਂ, ਵਗ ਜਾ ਵਗ ਜਾ। ਹੋ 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 ਹੋ, ਹਾਏ ਹਾਏ ਰੱਬਾ, ਹਾਏ ਕਰ ਦੇ।
ਵਗ ਜਾ ਵਗ ਜਾ। ਫਿਰ ਐ ਕਰਾਂ, ਡਾਕਟਰ ਨੂੰ ਫੋਨ ਕਰਾਂ,
ਹਾਏ ਨਾ ਨਾ ਨਾ, ਟੀਕਾ ਨਹੀਂ ਮੈਂ ਲਵਾਉਂਦੀ, ਨਾ ਨਾ ਨਾ, ਮੈਂ ਨਹੀਂ ਲਵਾਉਂਦੀ।
ਟੀਕਾ ਲਵਾਉਂਗੀ ਮੈਂ ਤਾਂ ਦੋ ਟੀਕੇ ਲਾ ਕੇ ਆਂਦਾ, ਮੈਂ ਤਾਂ ਦੋ ਲਵਾਉਂਗੀ ਕੱਚੇ ਟੀਕੇ।
ਹਾਏ ਹਾਏ, ਉਹ ਟੀਕਾ ਨਹੀਂ ਮੈਂ ਲਵਾਉਂਦੀ, ਨਾ ਨਾ ਨਾ।
ਲੈ ਮੈਂ ਨਹੀਂ ਲਵਾਉਂਦੀ, ਫਿਰ ਤੈਨੂੰ ਤਾਪ ਨਹੀਂ ਚੜਿਆ? ਹੈਂ,
ਹਾਏ
ਗੋਲੀਆਂ ਲੈ ਲਿਆ।
ਹਾਏ, ਨਾ ਗੋਲੀਆਂ ਵੀ ਹਜੇ ਕੁਛ ਨਹੀਂ ਲੈਂਦੀ, ਵਗ ਜਾ ਤੂੰ ਪਰੇ। ਹੋ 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 ਹੋ, ਹਾਏ
ਕਿੱਡੀ ਚਲਾਕ ਬੁੜੀ ਨਹੀਂ, ਕਹਿੰਦੀ ਨਾ ਟੀਕਾ ਲਵਾਵਾਂ ਨਾ ਗੋਲੀਆਂ ਲਵਾਂ। ਹੈ ਬਾਹਲੀ ਹੁਸ਼ਿਆਰ ਹੈ ਤਾਂ, ਇਹਨੂੰ ਕੁਛ ਨਹੀਂ ਹੋਇਆ, ਕਿਹੜਾ ਇਹਨੂੰ ਤਾਪ ਚੜਨੇ ਦਾ, ਛੁੱਟੀਆਂ ਨਹੀਂ ਮਾਰੀ ਕਰਦੀ ਹੈ, ਜਾਣ ਕੇ ਬਹਾਨੇ ਕਰਦੀ ਹੈ, ਬਹਾਨੇ ਬਾਜ। ਕੋਈ ਨਹੀਂ, ਉਹਨੂੰ ਆ ਜਾਣ ਦੇ, ਕਹੂੰਗੀ ਤੇਰੇ ਮੁੰਡੇ ਨੂੰ ਵੀ ਭਾਵੇਂ ਆਦੀ ਕੰਮ ਵਾਲੀ ਪੁੱਛ ਲਾ, ਭਾਵੇਂ ਕਿਸੇ ਨੂੰ ਮਰਜ਼ੀ ਸੱਦ, ਆਦੀ ਮਾਸੀ ਨੂੰ ਸੱਦ, ਆਦੀ ਮਾਮੀ ਨੂੰ ਸੱਦ, ਕਿਸੇ ਨੂੰ ਮਰਜ਼ੀ ਸੱਦ ਆਪਦੇ ਘਰੇ। ਮੈਂ ਛੁੱਟੀਆਂ 'ਚ ਜਾਊਂ ਜਾਊਂ, ਮੈਂ ਤਾਂ ਰਹਿੰਦੀ ਨਹੀਂ ਐਤਕੀ।
ਲੈ ਪੈ ਕਿਹੜਾ ਗਿਆ ਕਿਤੇ ਹਰਪ੍ਰੀਤ ਹੈ? ਲੈ ਇਹ ਤਾਂ ਬੇਬੇ ਪਈ ਐ।
ਹਾਏ ਹੋ ਹੋ, ਹਾਂ ਮੈਂ ਪੁੱਛਣਾ ਪਈ, ਮੈਂ ਤਾਂ ਇਧਰੋਂ ਤੋਂ ਟੱਚ ਇੱਕ ਘਰੋਂ ਆਉਂਦੀ ਸੀ, ਆਉਂਦੀ ਨੂੰ ਪਾਲਾ ਚੜ ਗਿਆ, ਬੁਖਾਰ ਚੜਿਆ ਪਿਆ।
ਬੇਬੇ, ਉਹ ਤੈਨੂੰ ਕੀ ਹੋ ਗਿਆ? ਅੱਛਾ, ਬੁਖਾਰ ਚੜ ਗਿਆ ਤੈਨੂੰ?
ਹੋਰ।
ਉਹ ਫਿਰ ਕੋਈ ਗੋਲੀ ਬੂਟੀ ਲੈਣੀ ਸੀ, ਟੀਕਾ ਟੁੱਕਾ ਲਵਾਉਣਾ ਸੀ ਕੋਈ?
ਕੋਈ ਨਾ ਭਾਈ, ਟੀਕਾ ਨਹੀਂ ਮੈਂ ਲਵਾਉਂਦੀ ਹਜੇ।
ਬੇਬੇ ਤੂੰ ਅੰਦਰ ਪਈ ਨਾ, ਤੂੰ ਵਿਹੜੇ 'ਚ ਕਿਉਂ ਪਈ ਐ? ਇੱਥੇ ਤੈਨੂੰ ਪਤਾ ਹੈਗਾ ਤੈਨੂੰ ਬੁਖਾਰ ਹੋਇਆ ਪਿਆਗਾ।
ਹਾਏ ਕੋਈ ਨਾ ਭਾਈ, ਕੋਈ ਨਾ, ਫੇਰ ਜਾਊਂਗੀ, ਕਿਹੜਾ ਪਾਲਾ ਉਤਰਨ ਦੇ ਮਾੜਾ ਜਿਹਾ। ਹਾਏ
ਬੇਬੇ ਤੂੰ ਵੀ ਕਮਲੀ ਹੋਈ ਪਈ, ਤੂੰ ਅੰਦਰ ਵਗ ਜਾ, ਕਮਰੇ 'ਚ ਪੈ ਜਾ, ਸੇਕ ਸੂਕ ਲੈ ਲੈ ਇੱਥੋਂ।
ਹਾਏ, ਕੋਈ ਨਾ ਕੋਈ ਨਾ ਭਾਈ, ਹਜੇ ਪਾਲਾ ਉਤਰਨ ਦੇ, ਫੇਰ ਪਾਉਂਗੀ ਅੰਦਰ। ਕੋਈ ਨਾ, ਤੂੰ ਵਗ ਜਾ ਘਰੇ, ਉਧਰ ਕਹਾਂ ਜਾ ਕੇ ਕੰਮ ਕਰਾ ਦੇ ਹਰਪ੍ਰੀਤ ਨਾਲ। ਹਾਏ
ਲੈ ਹਰਪ੍ਰੀਤ ਨਾਲ ਕੰਮ ਕਰਾ ਦੇ। ਬੇਬੇ ਤੈਨੂੰ ਕੰਮ ਦਾ ਤੈਨੂੰ ਫਿਕਰ ਹੋਵੇ, ਤੈਨੂੰ ਆਪਦਾ ਕੋਈ ਹੈ ਨਹੀਂ ਹੈ।
ਹਾਏ, ਕੋਈ ਨਾ।
ਕਰਦਾ ਉਹਦੇ ਨਾਲ ਜਾ ਕੇ ਗੱਲ, ਤੂੰ ਕੰਮ ਧੰਦਾ ਕਰਾਉਣਾ।
ਹਾਏ ਹਾਏ ਹਾਏ, ਓਹੋ, ਹਾਏ ਹਾਏ, ਓਹੋ, ਕਿਹੜਾ ਬੁਖਾਰ ਬਖੂਰ ਚੜਿਆ ਮੈਨੂੰ? ਮੈਂ ਤਾਂ ਜਾਣ ਕੇ ਪਈ ਆਂਗੀ, ਛੁੱਟੀਆਂ 'ਚ ਜਾਣ ਨੂੰ ਤਿਆਰ ਹੋਈ ਬੈਠੀ ਬੈਰ ਨਾ। ਤੇਰੀ ਤਾਈ ਦੱਸ ਗਈ ਉਹਨੂੰ, ਕਹਿੰਦੀ ਮੇਰੀ ਨੂੰਹ ਤਾਂ ਵਗ ਗਈ, ਤੁਹਾਡੀ ਬਹੂ ਨੂੰ ਮੈਂ ਦੱਸਤਾ, ਬਾੜੀ 'ਚ ਟੱਕਰੀ ਸੀਗੀ, ਉਹਨੇ ਦੱਸ ਮੈਂ ਨਾ ਦੱਸਦੀ ਇਹ ਵਗ ਜਾਂਦੀ ਤਿਆਰ ਹੋ ਕੇ। ਮੈਨੂੰ ਉਹਨੇ ਦੱਸਤਾ, ਮੈਂ ਤਾਂ ਭੰਗ ਕਰਿਆ, ਕੋਈ ਬੁਖਾਰ ਨਹੀਂ ਚੜਿਆ, ਨਾ ਮੈਂ ਗੋਲੀ ਲਵਾਂ ਨਾ ਮੈਂ ਟੀਕਾ ਲਵਾਵਾਂ, ਜਾਣ ਨੀ ਦਿੰਦੀ ਪਰ ਇਹਨੂੰ। ਹਾਏ।
ਹਾਏ ਹਾਏ ਬੂ, ਮੇਰੇ ਤਾਂ ਢੂਹੀ ਦੁਖਣ ਲੱਗ ਗਈ, ਮੇਰੇ ਤਾਂ ਨਾੜ ਚੜ ਗਈ, ਮੈਂ ਤਾਂ ਨੀਰਾ ਪਾਉਂਦੀ ਸੀ ਮੈਂ ਇਸ ਨੂੰ।
ਉਹ ਤੇਰੀ ਨਾੜ ਚੜ ਗਈ ਨਾ, ਬੇਬੇ ਨੂੰ ਬੁਖਾਰ ਹੋਇਆ ਪਿਆ।
ਹਾਏ ਮੈਂ ਤਾਂ ਨਾ ਹਰਾ ਪਾਉਂਦੀ ਸੀ ਮੈਸਾਂ ਨੂੰ, ਕੋਡੀ ਹੋ ਗਈ ਉੱਥੇ ਮਸ਼ੀਨ ਕੋਲੇ, ਮੇਰੀ ਤਾਂ ਨਾੜ ਕੜਕਦੇ ਨੇ ਐ ਹੋ ਗਈ।
ਉਹ ਤੂੰ ਦੱਸ ਕਿਉਂ ਪੰਗੇ ਲੈਣੀ ਹੁੰਦੀ ਇਹਨਾਂ ਕੰਮਾਂ ਨਾਲ, ਮੈਂ ਆਪੇ ਕਰ ਦਿੰਦਾ।
ਉਹ ਫਿਰ ਜਦੋਂ ਫਿਰ ਤੂੰ ਸਾਂਭਦਾ ਵੀ ਆ ਪਸ਼ੂ, ਤੂੰ ਘਰੇ ਵੀ ਖੜਦਾ ਐ।
ਉਹਨੇ ਬੇਬੇ ਹੁਣ ਬੁਖਾਰ ਹੋ ਗਿਆ, ਆਪਾਂ ਕਿਵੇਂ ਕਰਾਂਗੇ ਹੁਣ?
ਦੇਖ ਐਂ ਕਰ, ਕੋਈ ਆਦੀ ਕੰਮ ਕੁੰਮ ਵਾਲੀ ਪੁੱਛ ਲਾ, ਨਹੀਂ ਮੈਂ 4 ਦਿਨ ਸੌਖੀ ਆਦੇ ਪਿੰਡ ਲਾ ਆਉਂਗੀ, ਕੋਈ ਕੰਮ ਵਾਲੀ ਆਪੇ ਬੇਬੇ ਕੋਲੇ ਖੜ ਕੇ ਕਰਵਾ ਲਿਆ ਕਰੂਗੀ।
ਪਿੰਡ ਆਏ ਹੋਊਗੀ?
ਹਾਂ ਨਾ ਠੀਕ ਆ, ਹੋਰ ਕੀ ਮੇਰਾ ਖਰਾਬ ਹੈ, ਜਦੋਂ ਹੁਣ ਮੈਂ ਤਾਂ ਕੋਡੀ ਸਿੱਧੀ ਤਾਂ ਹੋਇਆ ਨਹੀਂ ਜਾਂਦਾ, ਕੰਮ ਮੈਥੋਂ ਹੁੰਦਾ ਨਹੀਂ, ਉਹ ਮੈਂ ਕਰੂੰ ਕੀ?
ਉਹ ਤੇਰਾ ਦਿਮਾਗ ਠੀਕ ਹੈ?
ਉਹ ਬੇਬੇ ਨੂੰ ਬੁਖਾਰ ਹੋਇਆ ਪਿਆ ਆ ਕਿ ਮੈਂ ਆਪਦੇ ਪੇਕੀਆਂ ਵਗ ਜਾਣਾ ਛੁੱਟੀਆਂ, ਚਲੋ ਛੁੱਟੀਆਂ ਦੇ ਲਾਲਚ ਰਹੇ।
ਹਾਂ, ਲੈ।
ਉਹ ਕਮਲੀਏ ਮੇਰੇ, ਰੋਟੀਆਂ ਕੌਣ ਪਕਾਊਗਾ?
ਉਹ ਫਿਰ ਮੈਂ ਤੈਨੂੰ ਦੱਸੀ ਤਾਂ ਜਾਂਦੀ ਆ। ਉਹ ਇਹ ਬੇਬੇ ਨੂੰ ਬੁਖਾਰ ਹੋਇਆ, ਮੇਰੀ ਢੂਹੀ ਦੀ ਨਾੜ ਚੜ ਗਈ। ਮੈਂ ਕਿਹੜਾ ਐਵੇਂ ਕਹਿੰਦੀ ਆ, ਬੇਬੇ ਨੂੰ ਵੀ ਤਾਪ ਚੜਿਆ ਤੇ ਮੇਰੀ ਵੀ ਨਾੜ ਚੜ ਗਈ। ਹੁਣ ਦੇਖ, ਮੈਂ ਤਾਂ ਕੁਛ ਨਹੀਂ ਕਰ ਸਕਦੀ। ਜੇ ਤੂੰ ਕੰਮ ਕਰ ਸਕਦਾ ਹੈ, ਤਾਂ ਕੋਈ ਰਸੋਈ ਦਾ ਕੰਮ ਕਰ ਲੈ, ਨੇ ਪਸ਼ੂਆਂ ਦਾ ਕਰ ਲੈ, ਦੋਨੇ ਕੰਮ ਸਾਂਭਣੇ ਪੈਣਗੇ, ਤੇ ਨਹੀਂ ਕੋਈ ਕੰਮ ਵਾਲੀ ਪੁੱਛ ਲੈ।
ਅੱਛਾ, ਮੇਰੀਆਂ ਰੋਟੀਆਂ ਵਾਸਤੇ ਤੈਨੂੰ ਕੋਈ ਨਹੀਂ ਹੈ।
ਨਾ ਤੇਰੀਆਂ ਰੋਟੀਆਂ ਨਾਲ ਹੁਣ ਮੈਨੂੰ ਦੱਸ ਕੀ ਹੋਵੇ, ਜਦੋਂ ਮੇਰੀ ਨਾੜ ਚੜ ਗਈ? ਮੈਂ ਤੈਨੂੰ ਝੂਠ ਬੋਲਦੀ ਆ?
ਉਹ ਤੂੰ ਨਾ ਨੀਰਾ ਪਾਉਣੇ ਨੇ, ਮੈਨੂੰ ਢੀਕ ਲੈਂਦੇ, ਮੈਂ ਪਾਉਣ ਦਾ ਕੀ ਗੱਲ ਸੀ ਏਡੀ?
ਦੇਖ, ਮੈਂ ਤਾਂ 2 ਮਿੰਟ ਆਰਾਮ ਕਰਦੀ ਆ, ਮੈਂ ਤਾਂ ਪੈਣੀ ਆ ਜਾ ਕੇ, ਤੇ ਮੈਂ ਦੇਖਦੀ ਆ, ਮੈਂ ਫੋਨ ਕਰਕੇ ਦੇਖੂੰਗੀ ਮੇਰੀ ਮਾਂ ਨੂੰ, ਸਾਡੇ ਨਾ ਥੌਲਾ ਪਾਉਂਦਾ ਨਾੜ ਦਾ, ਮੈਂ ਉੱਥੇ ਵਗ ਜੂੰਗੀ, ਥੌਲਾ ਕਰਾ ਲਿਆਉਂਗੀ, ਨਹੀਂ 2 ਦਿਨ ਲਾ ਆਉਂਗੀ।
ਲੈ, ਥੌਲਾ ਪਾਉਂਦਾ ਸਾਡੇ ਪਿੰਡ ਨਾੜ ਦਾ। ਉਹ ਇੱਥੇ ਆਪਣੇ ਡਾਕਟਰ ਵਧੀਆ ਹੈ, ਉਹ ਤੋਂ ਦਵਾਈ ਲੈ ਲਈ ਤੂੰ।
ਉਹ ਮੈਂ ਨਹੀਂ ਲੈਂਦੀ ਦਵਾਈ, ਮੈਨੂੰ ਨਹੀਂ ਦਵਾਈਆਂ ਦਵਾਈਆਂ ਨਾਲ ਆਰਾਮ ਆਉਂਦਾ, ਨਾ ਮੈਂ ਗੋਲੀ ਖਾਵਾਂ ਤੇ ਨਾ ਮੈਂ ਲਵਾਵਾਂ ਟੀਕਾ। ਮੈਂ ਤਾਂ ਦੇਖੋ ਉਹ ਕਰੂੰਗੀ, ਥੌਲੇ ਹੀ ਪਵਾਉਂਗੀ ਆਪਦੇ।
ਉਹ ਸੱਸ ਨੂੰ ਹਾਂ ਦਾ ਨਾ, ਮੈਨੂੰ ਤੁਹਾਡੀਆਂ ਗੱਲਾਂ ਦਾ ਭੇਤ ਹੀ ਨਹੀਂ ਆਉਂਦਾ।
ਹਾਂ।
ਕੀ ਕਰੀ ਜਾਂਦੇ ਹੋ ਤੁਸੀਂ?
ਜਾਂ ਮੱਝਾਂ ਦੇਖ ਲੈ ਜਾ ਕੇ ਫਿਰ, ਐਂ ਕਰ, ਧਾਰਾਂ ਕੱਢ ਲਈ, ਲੱਗਦੇ ਹੱਥ ਹੁਣ ਮੱਝ ਦੀ ਧਾਰ ਕੱਢ ਲਿਆ।
ਕੋਈ ਨਹੀਂ, ਮੈਂ ਆਪੇ ਕੱਢ ਲੂੰਗਾ ਧਾਰਾਂ, ਤੂੰ ਦੋ ਰੋਟੀਆਂ ਪਕਾ ਲੈ।
ਠੀਕ ਹੈ। ਕੋਈ ਨਹੀਂ, ਰੋਟੀਆਂ ਤਾਂ ਦੇਖੂੰਗੀ, ਜੇ ਬਣੀਆਂ ਤਾਂ ਬਣਾ ਲੂੰਗੀ। ਜਿਵੇਂ ਤੇਰੀ ਮਾਂ ਨੂੰ ਨਕਲੀ ਤਾਪ ਚੜਿਆ ਨਾ, ਮੇਰੀ ਵੀ ਨਕਲੀ ਢੂਹੀ ਦੁਖਦੀ ਹੈ। ਮੈਂ ਵੀ ਹੁਣ ਇਹੀ ਢੰਗ ਕਰਿਆ ਕਰੂੰ ਜਿਵੇਂ ਬੇਬੇ ਕਰਦੀ ਹੈ। ਬੇਬੇ ਕੱਲੀ ਢੰਗ ਕਰਨ ਸਿੱਖੀ ਹੈ, ਮੈਂ ਤਾਂ ਉਹੀ ਗੱਲ ਨੂੰ ਕੁਛ ਹੀ ਨਹੀਂ ਸਿੱਖੀ। ਪਿਆਰਾ ਤਾਂ ਐਸੇ ਨਹੀਂ ਦਿੱਤਾ, ਜਿੰਨੇ ਕੇ ਢੰਗ ਕਰਿਆ ਕਰੂ, ਉਦੋਂ ਵੱਧ ਮੈਂ ਕਰ ਲਿਆ ਕਰੂੰ। ਕਰਦੀ ਆ ਮੈਂ ਵੀ ਹਾਏ ਬੂ ਕਰਦੀ ਰੋਟੀ ਪਕਾਊਂ। ਹਾਏ ਬੂ ਨੀ ਬੇਬੇ, ਨਾੜ ਚੜ ਗਈ ਨੀ ਮੇਰੀ ਵੀ।
ਮੁੰਡਾ ਤਾਂ ਕਹਿ ਕੇ ਗਿਆ ਵੀ ਅੰਦਰ ਪੈ ਜਾ। ਓਹੋ, ਅੰਦਰ ਪੈ ਜਾਨੀ ਆ, ਇੱਥੇ ਨੀ ਪਾਲਾ ਉਤਰਦਾ। ਓਹੋ, ਹਾਏ ਹਾਏ ਹਾਏ, ਓਹੋ, ਹਾਏ, ਓਹੋ ਓਹੋ, ਹਾਏ।